ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ, ਜਿੱਥੇ ਆਪਾਂ ਗੱਲ ਕਰੀਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਪੈਣ ਨਾਲ ਠੰਡ ਵੱਧ ਚੁੱਕੀ ਹੈ। ਉੱਥੇ ਇੱਕ ਪਹਾੜੀ ਇਲਾਕੇ ਹੀ ਨਹੀਂ, ਸਗੋਂ ਪੰਜਾਬ ਤੇ ਹਰਿਆਣਾ ਵੀ ਇਸ ਠੰਡ ਦੀ ਚਪੇਟ ਵਿੱਚ ਹੈ। ਠੰਡ ਇਸ ਕਦਰ ਵੱਧ ਚੁੱਕੀ ਹੈ ਕਿ ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਹੈ। ਇੱਥੋਂ ਤੱਕ ਗੱਲ ਕਰੀਏ ਕਿ ਅੱਜ ਮਾਨਸਾ ਦਾ ਪਾਰਾ 8 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। ਇਸ ਟਾਈਮ ਅਸੀਂ ਖੜ੍ਹੇ ਹਾਂ ਸਰਸਾ ਚੰਡੀਗੜ੍ਹ ਰੋਡ ਤੇ ਮਾਨਸਾ ਤਿੰਨ ਕੋਨੀ ਦੇ ਨਜ਼ਦੀਕ। ਇਸ 'ਤੇ ਧੁੰਦ ਦਾ ਇੰਨਾ ਕਹਿਰ ਹੈ ਕਿ ਆਉਣ ਜਾਣ ਵਾਲੇ ਜੋ ਰਾਹਗੀਰ ਨੇ, ਇਸ ਦਾ ਉਹਨਾਂ ਉੱਪਰ ਵੀ ਬਹੁਤ ਪ੍ਰਭਾਵ ਪਿਆ ਹੈ। ਉੱਥੇ ਹੀ ਸ਼ਹਿਰ ਵਿੱਚ ਦੁਕਾਨਾਂ ਕਰਦੇ ਤੇ ਲੇਬਰ ਦਾ ਕੰਮ ਕਰਦੇ ਜੋ ਲੋਕ ਨੇ, ਉਹਨਾਂ ਉੱਪਰ ਵੀ ਬਹੁਤ ਇਸ ਦਾ ਅਸਰ ਪਿਆ। ਕਿਤੇ ਨਾ ਕਿਤੇ ਜੋ ਐਕਸੀਡੈਂਟ ਵਰਗੀਆਂ ਅਣਸੁਖਾਵੀਆਂ ਘਟਨਾ ਉਹ ਵੀ ਵਾਪਰੀਆਂ ਨੇ ਤੇ ਜੋ ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਤਾਂ ਅਸੀਂ ਆਪਣੇ ਚੈਨਲ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਬਿਨਾਂ ਕੰਮ ਤੋਂ ਘਰਾਂ ਤੋਂ ਬਾਹਰ ਨਾ ਨਿਕਲੋ ਤੇ ਜੇ ਕੋਈ ਜ਼ਿਆਦਾ ਹੀ ਜ਼ਰੂਰੀ ਕੰਮ ਨੇ ਤਾਂ ਆਉਣ ਜਾਣ ਵੇਲੇ ਸੜਕਾਂ 'ਤੇ ਆਪਣਾ ਪੂਰਾ ਧਿਆਨ ਰੱਖੋ। ਇਹੋ ਜਿਹੇ ਹੋਰ ਅਪਡੇਟਸ ਜਾਣਨ ਲਈ ਸਾਡੇ ਚੈਨਲ ਅਣਵੰਡਿਆ ਪੰਜਾਬ ਨੂੰ ਸਬਸਕ੍ਰਾਈਬ ਕਰ ਲਓ ਤੇ ਇਹੋ ਜਿਹੀਆਂ ਖਬਰਾਂ ਅੱਗੇ ਸ਼ੇਅਰ ਕਰਦਿਆ ਕਰੋ। ਧੰਨਵਾਦ ਜੀ।